ਅਸੀਂ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਸਰਵਣ ਕਰ ਰਹੇ ਹਾਂ। ਅਸੀਂ ਵਿਚਾਰ ਕੀਤੀ ਹੈ ਕਿ ਕਿਵੇਂ ਚਮਕੌਰ ਦੀ ਜਿਹੜੀ ਗੜੀ ਹੈ, ਚਮਕੌਰ ਦੀ ਗੜੀ ਨੂੰ ਘੇਰਾ ਪਿਆ ਹੋਇਆ ਹੈ। ਇੱਕ ਬੰਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਚਾਲੀ ਸਿੰਘ ਨੇ, ਦੋ ਸਾਹਿਬਜ਼ਾਦੇ ਨੇ ਤੇ ਦੂਜੇ ਪਾਸੇ ਤਕਰੀਬਨ ਦਸ ਲੱਖ ਦੀ ਫੌਜ ਹੈ। ਹੁਣ ਜਿਹੜੇ ਸਿੱਖ ਨੇ ਨਾ, ਸਿੱਖ ਜੰਗ ਲੜ ਰਹੇ ਨੇ। ਇਸ ਜੰਗ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿਹੜੇ ਤਿੰਨ ਪਿਆਰੇ ਨੇ, ਤਿੰਨ ਪਿਆਰੇ ਇਸ ਜੰਗ ਦੇ ਅੰਦਰ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਇਸ ਜੰਗ ਦੇ ਅੰਦਰ ਜਿਹੜੇ ਪੰਜ ਮੁਕਤੇ ਨੇ, ਪੰਜ ਮੁਕਤੇ ਵੀ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਇਹ ਸਭ ਕੁਝ ਬਾਬਾ ਅਜੀਤ ਸਿੰਘ ਜੀ ਵੇਖਦੇ ਨੇ, ਫਿਰ ਬਾਬਾ ਅਜੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਆਉਂਦੇ ਨੇ। ਹੁਣ ਜਦੋਂ ਅਸੀਂ ਬਾਬਾ ਅਜੀਤ ਸਿੰਘ ਦੇ ਜੀਵਨ ਦੀ ਗੱਲ ਕਰਦੇ ਹਾਂ ਨਾ, ਬਾਬਾ ਅਜੀਤ ਸਿੰਘ ਦਾ ਜਿਹੜਾ ਜਨਮ ਹੈ ਸੋਲਾਂ ਸੌ ਸਤਾਸੀ ਈਸਵੀ ਨੂੰ ਹੋਇਆ ਹੈ। ਲਗਭਗ ਜਦੋਂ ਚਮਕੌਰ ਦੀ ਜੰਗ ਹੁੰਦੀ ਹੈ ਤੇ ਬਾਬਾ ਅਜੀਤ ਸਿੰਘ ਦੀ ਜਿਹੜੀ ਉਮਰ ਹੈ ਲਗਭਗ ਸਤਾਰਾਂ ਅਠਾਰਾਂ ਸਾਲਾਂ ਦੀ ਉਮਰ ਹੈ। ਹੁਣ ਯਾਦ ਰੱਖੋ, ਬਾਬਾ ਅਜੀਤ ਸਿੰਘ ਬੜੇ ਸੋਹਣੇ ਸਨ, ਫੁਰਤੀਲੇ ਸਨ। ਜਦੋਂ ਬਾਬਾ ਅਜੀਤ ਸਿੰਘ ਦਾ ਜਨਮ ਹੋਇਆ ਸੀ, ਉਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭੰਗਾਣੀ ਦਾ ਜੰਗ ਲੜਿਆ ਸੀ, ਭੰਗਾਣੀ ਦਾ ਜੰਗ ਜਿੱਤਿਆ ਸੀ। ਤੇ ਜਦੋਂ ਭੰਗਾਣੀ ਦਾ ਜੰਗ ਜਿੱਤਿਆ ਸੀ, ਉਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਤ ਦੀ ਖੁਸ਼ੀ ਦੇ ਵਿੱਚ ਬਾਬਾ ਅਜੀਤ ਸਿੰਘ ਦਾ ਨਾਂ ਅਜੀਤ ਸਿੰਘ ਰੱਖਿਆ ਸੀ। ਹੋਰ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਨਾ, ਚਮਕੌਰ ਦੀ ਗੜੀ ਤੋਂ ਪਹਿਲਾਂ ਬਾਬਾ ਅਜੀਤ ਸਿੰਘ ਨੇ ਆਪਣੀ ਜ਼ਿੰਦਗੀ ਦੇ ਅੰਦਰ ਹੋਰ ਬਹੁਤ ਸਾਰੇ ਜੰਗਾਂ ਲੜੀਆਂ ਨੇ। ਭਾਵ ਕਿ ਜਿਹੜੀ ਮੁਗਲ ਫੌਜ ਹੈ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਜਦੋਂ ਬਾਬਾ ਅਜੀਤ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਖੰਡੇ ਬਾਟੇ ਦੀ ਪਾਹੁਲ ਛਕੀ ਹੈ, ਉਸ ਤੋਂ ਬਾਅਦ ਮਈ ਮਹੀਨੇ ਦੇ ਅੰਦਰ ਜਿਹੜਾ ਤਾਰਾਗੜ੍ਹ ਦਾ ਜਿਹੜਾ ਕਿਲ੍ਹਾ ਹੈ ਨਾ, ਤਾਰਾਗੜ੍ਹ ਦੇ ਕਿਲ੍ਹੇ ਤੇ ਜਿਹੜਾ ਅਜਮੇਰ ਚੰਦ ਹੈ, ਅਜਮੇਰ ਚੰਦ ਹਮਲਾ ਕਰਦਾ ਹੈ ਤੇ ਉੱਥੇ ਬਾਬਾ ਅਜੀਤ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਵੀ ਜਿਹੜੀ ਮੁਗਲ ਫੌਜ ਹੈ, ਮੁਗਲ ਫੌਜ ਦੇ ਨਾਲ ਲੜਦੇ ਨੇ ਤੇ ਕਈਆਂ ਨੂੰ ਮੌਤ ਦੇ ਘਾਟ ਉਤਾਰਦੇ ਨੇ। ਇਸੇ ਤਰ੍ਹਾਂ ਜਿਹੜੀਆਂ ਸੰਗਤਾਂ ਅਨੰਦਪੁਰ ਸਾਹਿਬ ਵਾਸਤੇ ਰਸਤਾ ਲੈ ਕੇ ਆਉਂਦੀਆਂ ਸੀ, ਜਿਹੜੇ ਰੰਗ ਰੰਗੜ ਸਨ, ਜਿਹੜੇ ਪਠਾਨ ਸਨ, ਉਹ ਉਹਨਾਂ ਨੂੰ ਰਾਹ ਵਿੱਚ ਰੋਕ ਲੈਂਦੇ ਸਨ। ਜਦੋਂ ਇਸ ਬਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਤਾ ਲੱਗਾ ਤੇ ਬਾਬਾ ਅਜੀਤ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭੇਜਿਆ ਸੀ। ਤੇ ਗੁਰੂ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਬਾ ਅਜੀਤ ਸਿੰਘ ਨੂੰ ਭੇਜਿਆ ਸੀ ਤੇ ਬਾਬਾ ਅਜੀਤ ਸਿੰਘ ਜੀ ਉਦੋਂ ਵੀ ਜਿੱਤ ਪ੍ਰਾਪਤ ਕਰਕੇ ਆਏ ਸਨ। ਉਸ ਤੋਂ ਬਾਅਦ ਜਦੋਂ ਹੁਸ਼ਿਆਰਪੁਰ ਦੇ ਨੇੜੇ ਦਾ ਰਹਿਣ ਵਾਲਾ ਜਿਹੜਾ ਦਵਾਰਕਾ ਦਾਸ, ਉਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਆਉਂਦਾ ਹੈ ਕਿ ਜਿਹੜੀ ਮੇਰੀ ਨਵੀਂ ਵਿਆਹੀ ਇਸਤਰੀ ਹੈ, ਉਹ ਜਿਹੜੇ ਪਠਾਨ ਨੇ ਪਠਾਨ ਖੋਹ ਕੇ ਲੈ ਗਿਆ, ਤੇ ਉਦੋਂ ਬਾਬਾ ਅਜੀਤ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭੇਜਿਆ ਸੀ। ਤੇ ਬਾਬਾ ਅਜੀਤ ਸਿੰਘ ਨੇ ਉਹ ਜਿਹੜੀ ਨਵੀਂ ਵਿਆਹੀ ਇਸਤਰੀ ਸੀ, ਨਵੀਂ ਵਿਆਹੀ ਇਸਤਰੀ ਨੂੰ ਪਠਾਨਾਂ ਤੋਂ ਛੁਡਵਾ ਕੇ ਉਸ ਦਵਾਰਕਾ ਦਾਸ ਦੇ ਕੋਲ ਉਸ ਨੂੰ ਉਹਦੀ ਜਿਹੜੀ ਇਸਤਰੀ ਸੀ, ਉਸ ਦੀ ਇਸਤਰੀ ਸੌਂਪੀ ਸੀ। ਇਸ ਤਰ੍ਹਾਂ ਬਾਬਾ ਅਜੀਤ ਸਿੰਘ ਨੇ ਆਪਣੀ ਜ਼ਿੰਦਗੀ ਦੇ ਅੰਦਰ ਬਹੁਤ ਸਾਰੀਆਂ ਜੰਗਾਂ ਲੜੀਆਂ ਨੇ, ਜਿੱਤਾਂ ਵੀ ਪ੍ਰਾਪਤ ਕੀਤੀਆਂ ਨੇ। ਜਦੋਂ ਬਾਬਾ ਅਜੀਤ ਸਿੰਘ ਜੀ ਤਲਵਾਰ ਚਲਾਉਂਦੇ ਸੀ ਨਾ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਖਦੇ ਨੇ ਕਿ ਪੁੱਤਰਾ, ਤੇਰੇ ਵਿੱਚੋਂ ਮੈਨੂੰ ਤੇਰੇ ਦਾਦੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਯਾਦ ਆਉਂਦੀ ਹੈ। ਜਦੋਂ ਤੂੰ ਤਲਵਾਰ ਚਲਾਉਂਦਾ ਏ, ਤੇਰੇ ਵਿੱਚੋਂ ਮੈਨੂੰ ਤੇਰੇ ਪੜਦਾਦੇ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਯਾਦ ਆਉਂਦੀ ਹੈ। ਹੁਣ ਬਾਬਾ ਅਜੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਆਏ ਨੇ। ਜਦੋਂ ਜੰਗ ਦੇ ਮੈਦਾਨ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੁਰਨ ਲੱਗਦੇ ਨੇ ਨਾ, ਤੋਰਨ ਲੱਗਦੇ ਨੇ, ਤੇ ਉਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਬਾ ਅਜੀਤ ਸਿੰਘ ਦਾ ਪੰਜ ਵਾਰੀ ਮੱਥਾ ਚੁੰਮਦੇ ਨੇ। ਤੇ ਜਦੋਂ ਪੰਜ ਵਾਰੀ ਮੱਥਾ ਚੁੰਮਦੇ ਨੇ ਨਾ, ਤੇ ਬਾਬਾ ਅਜੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਵਾਲ ਕਰਦੇ ਨੇ ਕਿ ਗੁਰੂ ਪਿਤਾ ਜੀ, ਜਦੋਂ ਬਾਕੀ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਗਏ, ਤੁਸੀਂ ਉਹਨਾਂ ਦੇ ਮੂੰਹ ਨਹੀਂ ਚੁੰਮੇ, ਤੁਸੀਂ ਮੇਰਾ ਮੂੰਹ ਕਿਉਂ ਚੁੰਮਿਆ ਹੈ? ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਖਦੇ ਨੇ ਕਿ ਪੁੱਤ, ਜਦੋਂ ਵੀ ਕੋਈ ਪੁੱਤ ਕਿਸੇ ਚੰਗੇ ਕੰਮ ਵਾਸਤੇ ਜਾਂਦਾ ਹੈ, ਉਹਦੀ ਜਿਹੜੀ ਮਾਂ ਹੈ, ਉਹਦੀ ਮਾਂ ਮੂੰਹ ਚੁੰਮਦੀ ਹੈ। ਮੈਂ ਤੇਰਾ ਮੂੰਹ ਇੱਕ ਵਾਰ ਤੇਰੀ ਮਾਂ ਨੂੰ ਯਾਦ ਕਰਕੇ ਚੁੰਮਿਆ ਹੈ, ਦੂਜੀ ਵਾਰ ਤੇਰੀ ਦਾਦੀ ਨੂੰ ਯਾਦ ਕਰਕੇ ਚੁੰਮਿਆ ਹੈ, ਤੀਜੀ ਵਾਰ ਤੇਰੇ ਦਾਦੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਯਾਦ ਕਰਕੇ ਚੁੰਮਿਆ ਹੈ। ਚੌਥੀ ਵਾਰ ਇੱਕ ਪਿਤਾ ਹੋਣ ਦੇ ਨਾਤੇ ਮੈਂ ਮੂੰਹ ਚੁੰਮਿਆ ਹੈ ਤੇ ਪੰਜਵੀਂ ਵਾਰ ਇੱਕ ਸਿੱਖ ਹੋਣ ਦੇ ਨਾਤੇ ਤੇਰਾ ਮੂੰਹ ਚੁੰਮਿਆ। ਹੁਣ ਤੂੰ ਜੰਗ ਦੇ ਮੈਦਾਨ ਦੇ ਵਿੱਚ ਜਾਣਾ ਹੈ। ਜਦੋਂ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਜਾਂਦੇ ਨੇ ਨਾ, ਤੇ ਚਾਰ ਜਿਹੜੇ ਸਿੱਖ ਨੇ, ਚਾਰ ਸਿੱਖ ਹੋਰ ਬਾਬਾ ਅਜੀਤ ਸਿੰਘ ਜੀ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਜਾਂਦੇ ਨੇ। ਹੁਣ ਯਾਦ ਰੱਖੋ, ਬਾਬਾ ਅਜੀਤ ਸਿੰਘ ਦਾ ਜਿਹੜਾ ਮਹਾਂਦਰਾ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਰਲਦਾ ਹੈ। ਜਦੋਂ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਜਾਂਦੇ ਨੇ ਨਾ, ਹੁਣ ਜਿਹੜੇ ਦੁਸ਼ਮਣ ਨੇ, ਜਿਹੜੇ ਫੌਜਾਂ ਨੇ ਨਾ, ਫੌਜਾਂ, ਜਦੋਂ ਉਹਨਾਂ ਨੇ ਵੇਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਪੁੱਤਰ ਹੈ, ਪੁੱਤਰ ਆਪ ਜੰਗ ਦੇ ਮੈਦਾਨ ਦੇ ਵਿੱਚ ਆ ਗਿਆ ਤੇ ਜਿਹੜੇ ਫੌਜਾਂ ਨੇ ਉਹ ਬਾਬਾ ਅਜੀਤ ਸਿੰਘ ਨੂੰ ਦੇ ਉੱਤੇ ਹਮਲਾ ਕਰਦੀਆਂ ਨੇ। ਬਾਬਾ ਅਜੀਤ ਸਿੰਘ ਜੀ ਕਈਆਂ ਨੂੰ ਮੌਤ ਦੇ ਘਾਟ ਉਤਾਰਦੇ ਨੇ, ਫਿਰ ਨੇਜੇ ਦੇ ਨਾਲ ਮੌਤ ਦੇ ਘਾਟ ਉਤਾਰਦੇ ਨੇ। ਜਦੋਂ ਨੇਜਾ ਟੁੱਟ ਜਾਂਦਾ ਹੈ, ਉਦੋਂ ਤਲਵਾਰ ਦੇ ਨਾਲ ਮੌਤ ਦੇ ਘਾਟ ਉਤਾਰਦੇ ਨੇ। ਜਦੋਂ ਤਲਵਾਰ ਟੁੱਟ ਜਾਂਦੀ ਹੈ, ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿਹੜੇ ਪੁੱਤਰ ਹੈ ਨਾ ਬਾਬਾ ਅਜੀਤ ਸਿੰਘ ਜੀ, ਫਿਰ ਵੀ ਕਈਆਂ ਨੂੰ ਮੌਤ ਦੇ ਘਾਟ ਉਤਾਰਦੇ ਨੇ। ਅਖੀਰ ਬਾਬਾ ਅਜੀਤ ਸਿੰਘ ਦੇ ਇੱਕ ਤੀਰ ਵੱਜ ਜਾਂਦਾ ਹੈ। ਤੀਰ ਵੱਜਣ ਦੇ ਨਾਲ ਬਾਬਾ ਅਜੀਤ ਸਿੰਘ ਜੀ ਜ਼ਖਮੀ ਹੋ ਜਾਂਦੇ ਨੇ। ਉਸ ਤੋਂ ਬਾਅਦ ਬਾਬਾ ਅਜੀਤ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਅੰਦਰ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਜਦੋਂ ਜੰਗ ਦੇ ਮੈਦਾਨ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ ਨਾ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਵੇਖ ਰਹੇ ਸਨ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਬਾਬਾ ਅਜੀਤ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਨੇ, ਉਸ ਮਾਲਕ ਦਾ ਸ਼ੁਕਰਾਨਾ ਕਰਦੇ ਨੇ। ਹੁਣ ਜਦੋਂ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਲੜ ਰਹੇ ਨੇ ਨਾ, ਤੇ ਬਾਬਾ ਜੁਝਾਰ ਸਿੰਘ ਜੀ ਵੀ ਵੇਖ ਰਹੇ ਨੇ। ਜਦੋਂ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਗਏ ਤੇ ਬਾਬਾ ਜੁਝਾਰ ਸਿੰਘ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਆਉਂਦੇ ਨੇ ਤੇ ਆਖਦੇ ਨੇ ਕਿ ਗੁਰੂ ਪਿਤਾ ਜੀ, ਮੈਨੂੰ ਵੀ ਆਗਿਆ ਦਿਓ, ਮੈਂ ਵੀ ਜੰਗ ਦੇ ਮੈਦਾਨ ਦੇ ਵਿੱਚ ਜਾਣਾ ਹੈ, ਮੈਂ ਵੀ ਜਿਹੜੇ ਮੁਗਲ ਨੇ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਨਾ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪੁੱਤਰ ਬਾਬਾ ਜੁਝਾਰ ਸਿੰਘ ਨੂੰ ਵੀ ਆਪਣੇ ਹੱਥੀਂ ਤਿਆਰ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਭੇਜਿਆ ਹੈ। ਤੇ ਬਾਬਾ ਜੁਝਾਰ ਸਿੰਘ ਜੀ ਕਈਆਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਕਈਆਂ ਨੂੰ ਮੌਤ ਦੇ ਘਾਟ ਉਤਾਰਦੇ ਨੇ ਤੇ ਅਖੀਰ ਆਪ ਵੀ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਦਿੰਦੇ ਨੇ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਫਰਜ਼ੰਦ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਹੋਰ ਵੀ ਜਿਹੜੇ ਸਿੱਖ ਨੇ, ਸਿੱਖ ਸ਼ਹੀਦ ਹੋ ਜਾਂਦੇ ਨੇ। ਇਸ ਤੋਂ ਬਾਅਦ ਜਿਹੜਾ ਇਤਿਹਾਸ ਹੈ, ਅਸੀਂ ਆਉਂਦੇ ਦਿਨਾਂ ਦੇ ਅੰਦਰ ਵਿਚਾਰਨ ਦਾ ਯਤਨ ਕਰਾਂਗੇ। ਸਿੱਖੋ, ਯਾਦ ਰੱਖੋ, ਕੋਈ ਮਾਂ ਦਾ ਪਿਓ ਦਾ ਜਿਹੜਾ ਨਲਾਇਕ ਪੁੱਤ ਹੈ ਨਾ, ਨਲਾਇਕ ਪੁੱਤ ਵੀ ਹੋਵੇ ਨਾ, ਉਹਨੂੰ ਮਾਂ ਪਿਓ ਬੜੀ ਚੰਗੇ ਤਰੀਕੇ ਦੇ ਨਾਲ ਸਾਂਭ ਕੇ ਰੱਖਦਾ, ਉਹਨੂੰ ਪਿਆਰ ਕਰਦਾ ਹੈ। ਧੰਨ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਪੁੱਤਰ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਸਾਡੇ ਸਿੱਖਾਂ ਦੇ ਉੱਤੋਂ ਕੁਰਬਾਨ ਕਰ ਦਿੱਤੇ। ਅਸੀਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਦੀ ਸ਼ਹੀਦੀ ਦਾ ਮੁੱਲ ਨਹੀਂ ਪਾ ਰਹੇ। ਅੱਜ ਅਸੀਂ ਆਪਣੇ ਜਿਹੜੇ ਕੇਸ ਕੇਸ ਨਾਈਆਂ ਦੀ ਦੁਕਾਨ ਤੇ ਜਾ ਕੇ ਕਟਵਾ ਰਹੇ ਹਾਂ। ਸੋ ਆਓ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਦੇ ਭਰਾ ਬਣੀਏ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਧੀਆਂ ਤੇ ਪੁੱਤਰ ਬਣੀਏ, ਖੰਡੇ ਬਾਟੇ ਦੀ ਪਾਹੁਲ ਛਕ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਧੀਆਂ ਤੇ ਪੁੱਤਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।